ਇਸ ਜੋਸ਼ ਦਾ ਵਾਸਤਾ, ਇਹਨਾਂ ਜੈਕਾਰਿਆਂ ਦਾ ਵਾਸਤਾ, ਇਹਨਾਂ ਪੰਡਾਲਾਂ, ਇਸ ਉਤਸ਼ਾਹ ਦਾ ਵਾਸਤਾ, ਪੰਜ ਪਿਆਰਿਆਂ ਦਾ ਵਾਸਤਾ, ਬੈਠੇ ਗੁਰੂ ਪਿਆਰੇ ਕੀਰਤਨੀਆਂ ਦਾ ਵਾਸਤਾ, ਵਾਸਤਾ ਤੁਹਾਨੂੰ ਦਸ਼ਮੇਸ਼ ਦਾ ਤੇ ਵਾਸਤਾ ਗੁਰੂ ਗ੍ਰੰਥ ਸਾਹਿਬ ਦਾ। ਘਰਾਂ 'ਚ ਗੁਰਸਿੱਖੀ ਲੈ ਆਓ, ਗੁਰਸਿੱਖੀ।
ਰਾਜ ਕਰੇਗਾ ਖਾਲਸਾ, ਰਾਜ ਕਰੇਗਾ ਖਾਲਸਾ, ਰਾਜ ਕਰੇਗਾ ਖਾਲਸਾ।
ਤੁਸੀਂ ਗੱਲਾਂ ਕਰਦੇ ਆ ਅੰਮ੍ਰਿਤ ਛਕਣ ਦੀਆਂ, ਪੱਗਾਂ ਬੰਨ੍ਹਣ ਦੀਆਂ, ਇਹਨਾਂ ਚੋਂ ਕਈ ਮੁੰਡੇ ਜਿਹੜੇ ਕੀਰਤਨ ਵੀ ਕਰਨਗੇ, ਵਾਜੇ ਵਜਾਉਣਗੇ, ਉਹ ਅੰਮ੍ਰਿਤ ਛਕਾਉਣਗੇ। ਮਾੜਾ ਜਿਹਾ ਟਾਈਮ ਦਿਓ, ਇਹ ਤੇ ਮਹਾਰਾਜ ਨੇ ਆਪੇ ਵਿੱਚ ਵਰਤਣਾ ਹੈ। ਇਹ ਨਵਾਂ ਰੂਪ ਸਰੂਪ ਵੇਖੋਗੇ, ਆਏਗਾ ਸਮਾਂ, ਵੇਖਿਓ ਪਿਆਰ ਕਿਵੇਂ ਫੁੱਲਦਾ, ਬੀਜ ਪਿਆਰ ਦਾ ਹੈ। ਮੈਂ ਪਿਆਰ ਤੋਂ ਬਿਨਾਂ ਗੱਲ ਹੀ ਨਹੀਂ ਕਰਨੀ ਕੋਈ। ਅੱਜ, ਕੱਲ੍ਹ, ਪਰਸੋਂ ਜਿੰਨਾ ਚਿਰ ਪੈਂਦਾ ਨਹੀਂ, ਪਿੱਛੇ ਨਹੀਂ ਹਟਣਾ। ਪ੍ਰੇਮ ਨਾਲ ਜਿੰਨੇ ਸਿੱਖ ਵਧਣਗੇ, ਯਾਦ ਰੱਖਣਾ, ਔਰੰਗਜ਼ੇਬ ਦੀ ਤਲਵਾਰ ਇੰਨੇ ਮੁਸਲਮਾਨ ਨਹੀਂ ਬਣਾ ਸਕੀ ਜਿੰਨੇ ਬਾਬੇ ਫਰੀਦ ਦੀ ਪਿਆਰ ਦੀ ਵਿਚਾਰ ਨੇ ਬਣਾ ਦਿੱਤੇ। ਅਸੀਂ ਨਫ਼ਰਤ ਨਹੀਂ ਲੈ ਕੇ ਤੁਰੇ, ਅਸੀਂ ਪਿਆਰ ਲੈ ਕੇ ਤੁਰੇ ਆਂ। ਕਲਗੀਧਰ ਦਾ ਪਿਆਰ ਹਿਰਦੇ 'ਚ ਲੈ ਕੇ ਚੱਲੇ ਆਂ। ਤੇ ਮੈਨੂੰ ਪਤਾ ਹੈ, ਜਦੋਂ ਪ੍ਰੇਮ ਦਾ ਪਾਣੀ ਸੁੱਕਿਆਂ ਮਨਾਂ ਨੂੰ ਪੈਣਾ ਹੈ।